ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚ ਗਏ ਹਾਂ ਜੀ ਅੱਜ ਜਗਰਾਉਂ ਦੀ ਸਬਜ਼ੀ ਮੰਡੀ ਦੇ ਵਿੱਚ, ਮੰਗਟ ਟ੍ਰੇਡਿੰਗ ਕੰਪਨੀ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ। ਅੱਜ ਤੁਹਾਨੂੰ 1 ਦਸੰਬਰ 2025 ਦੇ ਥੋਕ ਦੇ ਭਾਅ ਦੱਸਣ ਜਾ ਰਹੇ ਹਾਂ ਤੇ ਇੱਕ ਤੁਹਾਨੂੰ ਬੇਨਤੀ ਹੈ ਵੀ ਵੀਡੀਓ ਵਧੀਆ ਲੱਗਦੀ ਹੁੰਦੀ, ਜਾਣਕਾਰੀ ਵਧੀਆ ਲੱਗਦੀ ਹੁੰਦੀ ਤਾਂ ਜਰੂਰ ਸ਼ੇਅਰ ਕਰਿਆ ਕਰੋ। ਹੋਰ ਬਿੱਟੇ ਵੀਰੇ, ਕੀ ਹਾਲ ਚਾਲ ਆ ਜੀ?
ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ। ਅੱਛਾ ਵੀਰੇ, ਅੱਜ 1 ਦਸੰਬਰ 2025 ਦੇ ਥੋਕ ਦੇ ਭਾਅ ਦੱਸਿਓ ਮੇਰਾ ਵੀਰ ਜਗਰਾਉਂ ਮੰਡੀ ਦੇ।
1 ਦਸੰਬਰ 2025, Mangat Trading Company, shop number 15।
ਹਾਂਜੀ।
ਗੋਭੀ ਵਿੱਚ ਜੀ 20-22 ਰੁਪਏ ਕਿਲੋ।
ਠੀਕ ਆ ਜੀ।
ਗੋਭੀ 20-22, ਮੂਲੀ 6 ਰੁਪਏ ਕਿਲੋ।
ਠੀਕ ਆ ਜੀ।
ਪਾਲਕ 10 ਰੁਪਏ ਕਿਲੋ।
ਠੀਕ ਆ ਜੀ।
ਆਲੂ ਪੁਰਾਣਾ 200 ਰੁਪਏ ਦਾ ਗੱਟਾ।
ਠੀਕ ਆ ਜੀ।
ਆਲੂ 200 ਦਾ।
ਤੇ ਨਵਾਂ?
20।
ਨਵਾਂ ਜੀ?
ਨਵਾਂ 550। ਨਵਾਂ 550।
ਨਵਾਂ 550, ਠੀਕ ਹੈ ਜੀ।
ਜੀ। ਮੇਥਾ 20-22 ਰੁਪਏ ਕਿਲੋ ਜੀ।
ਮੇਥਾ 20, ਨਵਾਂ ਪਿਆਜ਼ ਜੀ?
ਪਿਆਜ਼ 12 ਰੁਪਏ ਕਿਲੋ ਜੀ, ਵਧੀਆ ਟੌਪ ਦਾ।
ਠੀਕ ਆ ਜੀ।
ਨਵਾਂ ਪਿਆਜ਼ 12 ਰੁਪਏ ਕਿਲੋ ਆ ਜੀ।
ਠੀਕ ਆ ਜੀ।
ਹਾਂਜੀ। ਤੇ ਟਮਾਟਰ ਵਿੱਚ ਆ 45 ਰੁਪਏ ਕਿਲੋ।
ਕੀ ਹੈ ਜੀ?
ਟਮਾਟਰ 45।
ਟਮਾਟਰ 45, ਮਟਰ ਜੀ?
ਮਟਰ 55 ਰੁਪਏ, 50 ਰੁਪਏ।
ਮਟਰ 55 ਰੁਪਏ ਜੀ।
ਹਾਂਜੀ, 55।
ਤੇ ਮੂਲੀ ਜੀ?
ਮੂਲੀ 6 ਰੁਪਏ ਕਿਲੋ ਜੀ।
ਮੂਲੀ 6 ਰੁਪਏ ਜੀ। ਤੇ ਖੀਰਾ ਜੀ?
ਖੀਰਾ 40 ਰੁਪਏ ਨੈਟ।
ਠੀਕ ਹੈ ਜੀ, ਖੀਰਾ 40 ਰੁਪਏ।
China made.
ਠੀਕ ਆ ਜੀ। ਹੋਰ ਆਪਣੇ ਕੋਲ ਕੋਈ ਮਾਲ ਹੈ ਜੀ?
ਹੋਰ ਆਪਣੇ ਕੋਲ ਲਸਣ ਆ ਜੀ, 55 ਰੁਪਏ ਕਿਲੋ ਲਸਣ ਵੇਚਿਆ ਜੀ ਲਾਲ।
ਠੀਕ ਹੈ ਜੀ।
ਚਿੱਟਾ ਵੇਚਿਆ 35 ਰੁਪਏ ਕਿਲੋ ਜੀ।
ਠੀਕ ਹੈ ਜੀ।
ਬਰੀਕ ਮਾਲ ਸੀਗਾ ਥੋੜ੍ਹਾ ਜਿਹਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ ਵੀਰੇ, ਧੰਨਵਾਦ ਜੀ ਬਹੁਤ ਬਹੁਤ। ਆਓ ਇਹਨਾਂ ਦੀ ਦੁਕਾਨ ਤੇ ਬਾਈ, ਵਧੀਆ ਥੋਕ ਦੇ ਭਾਅ 'ਚ ਮਾਲ ਖਰੀਦੋ, ਬਹੁਤ ਵਧੀਆ ਮਾਲ ਪਿਆ ਇਹਨਾਂ ਕੋਲੇ। ਇਹਨਾਂ ਦੇ ਖੇਤ 'ਚ ਗੋਭੀ ਵੀ ਲਾਈ ਹੋਈ ਆ, ਉਹ ਵੀ ਤੁਸੀਂ ਲੈ ਸਕਦੇ ਹੋ। ਧੰਨਵਾਦ ਜੀ ਬਹੁਤ ਬਹੁਤ।